ਹਾਂਜੀ ਪੰਜਾਬੀਓ, ਕੀ ਹਾਲ ਚਾਲ ਆ ਵੀਰੇ? ਯਾਰ ਅੱਜ ਆਪਾਂ ਗੱਲ ਕਰਨੀ ਆ ਆਰਟੀਫਿਸ਼ੀਅਲ ਇੰਟੈਲੀਜੈਂਸ ਤੇ। ਗੱਲ ਵੀ ਕਿਉਂ ਕਰਨੀ ਆ, ਮੈਂ ਤੁਹਾਨੂੰ ਇੱਕ ਵੀਡੀਓ ਦਿਖਾਊਂਗਾ। ਉਹ ਵੀਡੀਓ ਦੇ ਵਿੱਚ ਕੀ ਆ ਯਾਰ, ਬਈ ਇੱਕ ਬੰਦਾ ਗਾ, ਉਹਨੇ ਇੱਕ ਚੀਜ਼ ਆ ਕੋਈ ਜਾਨਵਰ ਜਿਹੇ ਦਾ ਮੂੰਹ ਬਣਾਇਆ ਪਿਆ, ਤੇ ਵੀਡੀਓ ਬਣਾਉਣ ਵਾਲੇ ਨੇ ਵੀ ਮਾਂ ਦੇ ਪੁੱਤ ਨੇ ਕਮਾਲ ਕਰਤੀ, ਉਹਦਾ ਵੀ ਸਰੇ ਪਿਆ। ਉਹ ਮੈਂ ਹੁਣ ਨਾਂ ਨਹੀਂ ਲੈਣਾ ਚਾਹੁੰਦਾ ਉਹ ਆਈਡੀ ਵਾਲੇ ਬੰਦੇ ਦਾ, ਕਾਹਨੂੰ ਕਿਸੇ ਨੂੰ ਪ੍ਰਮੋਟ ਕਰਨਾ ਬਿਨਾਂ ਗੱਲੋਂ ਹੀ, ਜਾਣੀ ਫਿਰ ਤੁਸੀਂ ਕੱਢ ਕੱਢ ਦੇਖੋਗੇ ਉਹਦੀ ਆਈਡੀ। ਛੱਡੋ ਉਹ ਗੱਲਾਂ, ਛੱਡੋ ਵੀ ਉਹਨੇ ਕੀ ਲਿਖਿਆ, ਕਹਿੰਦਾ ਵੀ ਯਾਰ ਮਹਾਰਾਜ ਨੂੰ ਬੇਨਤੀ ਕਰੋ, ਇਹਦਾ ਭਰਾ ਕਿੰਨੇ ਸਮੇਂ ਤੋਂ ਗੋਦੀ ਚੱਕੀ ਫਿਰਦਾ ਵਿਚਾਰਾ, ਦੇਖੋ ਕੀ ਹਾਲ ਹੋ ਗਿਆ, ਉਹਦੀ ਬਾਂਦਰ ਜਿਹਾ ਬਣਾਇਆ ਪਿਆ, ਉਹਦੀ ਸ਼ਕਲ ਆਰਟੀਫਿਸ਼ੀਅਲ ਇੰਟੈਲੀਜੈਂਸ ਨਾਲ। ਤੇ ਆਪਣੀ ਜਨਤਾ ਕੀ ਕਰਦੀ ਆ, ਥੱਲੇ ਮਾਂ ਦੇ ਪੁੱਤ ਦੇ ਵਾਹਿਗੁਰੂ ਲੈ ਵਾਹਿਗੁਰੂ, ਵਾਹਿਗੁਰੂ ਭਲਾ ਕਰੇ, ਵਾਹਿਗੁਰੂ ਕਿਰਪਾ ਕਰੇ, ਵਾਹਿਗੁਰੂ ਐ ਕਰੇ। ਹੁਣ ਮੇਰਾ ਵੀਰ ਬਣ ਕੇ ਮੈਂ ਇਹ ਗੱਲ ਤਾਂ ਕਹਿਤੀ, ਕਈ ਕਮੈਂਟਾਂ ਦੇ ਵਿੱਚ ਕਾਹਲੀ ਕਾਹਲੀ ਕਮੈਂਟ ਵੀ ਕਰਨਾ ਆਉਣਗੇ ਵੀ ਬਾਈ ਵਾਹਿਗੁਰੂ ਲਿਖੇ ਤੇਰਾ ਕੀ ਢਿੱਡ ਦੁਖਦਾ। ਉਹ ਵੀਰੋ ਮੇਰਾ ਢਿੱਡ ਨਹੀਂ ਦੁਖਦਾ, ਮੈਂ ਤਾਂ ਇਹ ਕਹਿਣਾ ਵੀ ਤੁਸੀਂ ਟੈਰਾਬਾਈਟ ਨਾ ਬਣੋ, ਟੋਟਲ ਚ ਬਿੱਜੂ ਜਿਹਨੂੰ ਕਹਿੰਦੇ ਆ ਉਹ ਨਾ ਬਣੋ, ਕਿ ਜੱਗਰ ਪਤਾ ਲੱਗਦਾ ਯਾਰ, ਪੜ੍ਹਿਆ ਲਿਖਿਆ ਵਾਲਾ ਸਮਾਂ ਹਨਾ, ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਸਮਾਂ, ਕਦੇ ਐ ਹੋ ਸਕਦਾ, ਕਦੇ ਉਹ ਵੀਡੀਓ ਵਾਲਾ ਕਦੇ ਪਾ ਦੂਗਾ ਆਹ ਦੇਖੋ ਇੱਕ ਜਾਨਵਰ ਕੈਸਾ ਆ ਗਿਆ ਸਮੁੰਦਰ ਦੇ ਕੰਢੇ ਪਾ ਦੂ, ਅੱਧੀ ਮੱਛੀ ਅੱਧਾ ਅੱਧੇ ਕੁੜੀ ਬਣਾ ਦੂ, ਕਦੇ ਸਾਰਾ ਕੁਝ ਆਰਟੀਫਿਸ਼ੀਅਲ ਇੰਟੈਲੀਜੈਂਸ ਆ। ਆਹ ਹੁਣ ਆਹ ਜਿਹੜੀ ਤੁਹਾਨੂੰ ਮੈਂ ਵੀਡੀਓ ਦਿਖਾਉਣ ਜਾ ਰਿਹਾ, ਇਹਦੇ ਵਿੱਚ ਉਹਨੇ ਕੀ ਕੀਤਾ ਬਾਈ ਨੇ, ਉਹ ਇੱਕ ਜਾਨਵਰ ਜਿਹਦਾ ਮੂੰਹ ਜਿਹਾ ਲਾ ਕੇ ਉਹਦੀ ਗੋਦੀ ਪਾਤਾ, ਅੱਗੇ ਬਾਈ ਦਾ ਭਰਾ, ਇਹਨੂੰ ਇਹਦੀ ਸ਼ਕਲ ਵਿਗੜ ਜਾਏ, ਕੋਈ ਬਿਮਾਰੀ ਹੈ ਇਹਨੂੰ, ਇਹ ਕੱਦਾ ਇਹਨੂੰ ਗੋਦੀ ਚੱਕੀ ਫਿਰਦਾ ਵਿਚਾਰਾ, ਇਲਾਜ ਕਰਾਉਂਦਾ ਫਿਰਦਾ। ਆਪਣੀ ਜਨਤਾ ਥੱਲੇ ਦੇ ਵਾਹਿਗੁਰੂ ਲੈ ਵਾਹਿਗੁਰੂ। ਮੈਂ ਤੁਹਾਨੂੰ ਵੀਡੀਓ ਦਿਖਾਉਣਾ, ਆਪਾਂ ਵੀਡੀਓ ਦੇਖੋ ਪਹਿਲਾਂ ਤੁਸੀਂ, ਆਪਾਂ ਫੇਰ ਚਰਚਾ ਕਰਦੇ ਹਾਂ, ਪਹਿਲਾਂ ਵੀਡੀਓ ਦੇਖੋ।
ਬਾਈ ਆਹ ਨਾ ਬਾਈ ਦਾ ਭਰਾ ਤੇ ਇਹਨੂੰ ਵਿਚਾਰੇ ਨੂੰ ਕੋਈ ਬਿਮਾਰੀ ਆ ਜਮਾਂਦਰੂ, ਤੇ ਵੇਖੋ ਬਾਈ ਵਿਚਾਰੇ ਦਾ ਕਿੰਨਾ ਬੁਰਾ ਹਾਲ, ਤੇ ਵਾਹਿਗੁਰੂ ਜ਼ਰੂਰ ਲਿਖਿਆ ਜੇ, ਪੇਜ ਨੂੰ ਫੋਲੋ।
ਹਾਂਜੀ ਵੀਰੇ, ਦੇਖ ਲਈ ਸਾਰਿਆਂ ਨੇ ਵੀਡੀਓ? ਵੀਡੀਓ ਵੀ ਦੇਖ ਲਿਓ ਤੁਸੀਂ, ਮੈਂ ਤੁਹਾਨੂੰ ਨਾਲ ਨਾਲ ਆਪੀ ਆਈਪੀ ਕਰਕੇ ਕਮੈਂਟ ਵੀ ਦਿਖਾ ਦਿੰਦਾ। ਕਮੈਂਟਾਂ ਦੇ ਵਿੱਚ ਦੇ ਨੇਰੀ ਲੈ ਨੇਰੀ ਵਾਹਿਗੁਰੂ ਵਾਹਿਗੁਰੂ ਦੀ ਨੇਰੀ ਲਿਆਂਦੀ ਪਈ ਆ ਲਿਖ ਲਿਖ ਕੇ। ਯਾਰ ਇੰਨੇ ਜਜ਼ਬਾਤੀ ਕਾਹਦੇ ਹੋ ਜਾਂਦੇ ਵੀਰੇ? ਕੋਈ ਗੱਲ ਵੀ ਹੋਵੇ, ਕੋਈ ਬਾਤ ਵੀ ਹੋਵੇ, ਵਿੱਚ ਇੱਕ ਦੋ ਕਮੈਂਟ ਬੰਦੇ ਨੇ ਸਹੀ ਵੀ ਲਿਖਿਆ ਪਿਆ, ਉਹਨਾਂ ਨੇ ਲਿਖਿਆ ਪਿਆ ਵੀ ਇਹਦਾ ਤਾਂ ਇਹੀ ਕੰਮ ਆ ਹਮੇਸ਼ਾ, ਵੀ ਇਹ ਆ ਜਿਹੜਾ ਪਾਰਟੀਕੂਲਰ ਜਿਹੜਾ ਬੰਦੇ ਦੀ ਇਹ ਵੀਡੀਓ ਪਾਈ ਵੀ ਆ, ਉਹਦਾ ਤਾਂ ਕੰਮ ਇਹ ਆ, ਕਦੇ ਕੋਈ ਮਾਂ ਦਾ ਪੁੱਤ ਜਾਨਵਰ ਜਾਂ ਪਾ ਦੂ ਸਮੁੰਦਰ ਦੇ ਕੰਢੇ, ਉਹਦਾ ਬੂਥਾ ਜਿਹਾ ਬਦਲ ਕੇ ਕਦੇ ਕੁਛ ਕਦੇ ਕੁਛ, ਸਾਰਾ ਕੁਛ ਇਹ ਹੀ ਆ। ਆਪਣੀ ਜਨਤਾ ਇੰਨੀ ਕੁ ਜ਼ਿਆਦਾ ਜਜ਼ਬਾਤੀ ਆ, ਕਈ ਤਾਂ ਪਤੰਦਰ ਆਪਣਾ ਕਹਿੰਦੇ ਵੀਰੇ ਨੰਬਰ ਦੇ ਦੇ ਆਪਦਾ ਗੂਗਲ ਪੇ ਦਾ, ਅਸੀਂ ਤੁਹਾਡੀ ਮਦਦ ਕਰਨੀ ਹੈ। ਲੈ ਦੱਸ, ਐਡੇ ਜਜ਼ਬਾਤੀ ਲੋਕ ਪਏ ਨੇ ਸੇਵਾ ਕਰਨ ਨੂੰ, ਇੰਨੇ ਉਤਾਵਲੇ ਹੋ ਜਾਂਦੇ ਨੇ। ਫਿਰ ਉਹ ਸਮਾਂ ਤਾਂ ਦੇਖੋ ਤੁਸੀਂ ਕਿਹੜਾ ਚੱਲਦਾ ਯਾਰ, ਥੱਲੇ ਤੁਸੀਂ ਹਨੇਰੀ ਲਿਆਈ ਪਈ ਆ ਵਾਹਿਗੁਰੂ ਵਾਹਿਗੁਰੂ ਲਿਖ ਕੇ। ਹੈਂ ਹੁਣ ਵੀਰੇ ਵਾਹਿਗੁਰੂ ਲਿਖੋ ਜੀ ਸਰ ਕੇ ਨਾਮ ਜਪੋ ਮਹਾਰਾਜ ਦਾ, ਮੈਨੂੰ ਕੋਈ ਦਿੱਕਤ ਨਹੀਂ ਹੈਗੀ, ਪਰ ਇੱਥੇ ਜਦ ਤੁਸੀਂ ਵਾਹਿਗੁਰੂ ਵਾਹਿਗੁਰੂ ਲਿਖਦੇ, ਇੱਥੇ ਤੁਸੀਂ ਆਪਦੇ ਆਪ ਨੂੰ ਬਿੱਜੂ ਸਿੱਧ ਕਰਾ ਦਿੰਦੇ ਹੋ, ਤੁਸੀਂ ਆਪਦੇ ਆਪ ਨੂੰ ਟੈਰਾਬਾਈਟ ਸਿੱਧ ਕਰਾਉਂਦੇ ਹੋ, ਟੋਟਲ ਚ ਬਿੱਜੂ ਜਿਹਨੂੰ ਕਹਿੰਦੇ ਆ ਉਹ ਸਿੱਧ ਹੋ ਜਾਂਦੇ ਹੋ ਵੀਰੇ। ਅਗਲਾ ਕਹਿੰਦਾ ਯਾਰ ਇਹਨਾਂ ਨੂੰ ਜਮੇ ਹੀ ਅਕਲ ਨਹੀਂ ਹੈਗੀ, ਵੀ ਜੱਗਰ ਦਾ ਪਤਾ ਲੱਗ ਰਿਹਾ ਵੀ ਉਹ ਸਭ ਦਾ ਮਜ਼ਾਕ ਉਡਾ ਰਿਹਾ ਬੰਦਾ।
ਸੋ ਮੈਂ ਤੁਹਾਨੂੰ ਆ ਕੁਝ ਮੇਰੇ ਕਮੈਂਟ ਅੰਡਰਲਾਈਨ ਕੀਤੇ ਹੋਏ ਨੇ ਕੱਲੇ, ਇਹ ਤਾਂ ਸਿਰਫ ਇੱਕ ਇੱਕ ਤੁਹਾਨੂੰ ਇੱਕ ਸੈਂਪਲ ਦੇ ਤੌਰ ਤੇ ਦਿਖਾ ਰਿਹਾ, ਤਿੰਨ ਚਾਰ ਸਕਰੀਨਸ਼ਾਟ ਜਿੱਥੇ ਮੇਰੇ ਟਿੱਕ ਲਾ ਕੇ ਦਿਖਾਇਆ ਪਿਆ, ਦੇ ਵਾਹਿਗੁਰੂ, ਲੈ ਵਾਹਿਗੁਰੂ, ਮੈਂ ਕੋਈ ਭਰਮਾਰ ਲੈਂਦੀ ਪਈ ਆ। ਇੱਕ ਦੋ ਕਮੈਂਟ ਚਾਰ ਇਹੋ ਜਿਹੇ ਵੀ ਸੀਗੇ ਜਿਹੜੇ ਕਹਿੰਦੇ ਵੀਰੇ ਆਪਦਾ ਗੂਗਲ ਪੇ ਦਾ ਨੰਬਰ ਦਿਓ ਜੀ, ਅਸੀਂ ਵੀਰ ਦੀ ਮਦਦ ਕਰਨੀ ਆ, ਠੀਕ ਆ ਨਾ? ਜਜ਼ਬਾਤੀ ਹੋ ਕੇ ਪੈਸੇ ਹੀ ਪਾ ਦਿੰਦੇ ਨੇ ਲੋਕ। ਸੋ ਵੀਰੇ ਆਹ ਤੁਹਾਨੂੰ ਮੈਂ ਇਹ ਵੀ ਸਕਰੀਨਸ਼ਾਟ ਸ਼ੋਅ ਕਰ ਦਿੰਦਾ ਜਿੱਥੇ ਵਾਹਿਗੁਰੂ ਵਾਹਿਗੁਰੂ ਲਿਖਿਆ ਪਿਆ। ਸੋ ਵੀਰੇ ਅੱਗੇ ਵਾਸਤੇ ਮੇਰੀ ਬੇਨਤੀ ਆ, ਭਾਈ ਬਣ ਕੇ ਸਿਆਣੇ ਬਣੋ, ਇਹੋ ਜਿਹੀ ਦੀ ਵੀਡੀਓ ਨਾ ਦੇਖਿਆ ਕਰੋ। ਜੱਗਰ ਇਹ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਤੰਗ ਕਰਦੇ ਨੇ ਤੇ ਆਉਣ ਵਾਲੇ ਸਮੇਂ 'ਚ ਭਵਿੱਖ ਦੇ ਵਿੱਚ ਇਹ ਬੜਾ ਨੁਕਸਾਨ ਸਿੱਧ ਹੋ ਸਕਦਾ ਇਹਦੇ ਨਾਲ। ਇਹ ਤੋਂ ਸੁਚੇਤ ਰਹੋ, ਇਹ ਤੋਂ ਬਚੋ ਮੇਰੇ ਵੀਰ ਬਣ ਕੇ। ਤੇ ਪਰ ਬਿੱਜੂ ਬਣਨ ਵਾਲੀ ਗੱਲ ਤਾਂ ਬਣ ਜਾਓ, ਪਰ ਇਹ ਤਾਂ ਬਿੱਜੂ ਬਣਨ ਵਾਲੀ ਗੱਲ ਵੀ ਨਹੀਂ ਕੋਈ। ਸੋ ਧਿਆਨ ਰੱਖੋ ਪੰਜਾਬੀਓ, ਧੰਨਵਾਦ ਜੀ।